ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਦਿੱਤੀ ਸ਼ਰਧਾਂਜਲੀ। ਥਾਣਾ ਮਹਿਤਾ ਪੁਲਿਸ ਵੱਲੋਂ ਇੱਕ ਕਿਲੋ ਛੇ ਸੌ ਪੰਜਾਹ ਗ੍ਰਾਮ ਅਫੀਮ ਸਮੇਤ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਕਾਂਗਰਸ ਦਿਹਾਤੀ ਦਫ਼ਤਰ ਵਿਖੇ ਸਮੁੱਚੀ ਲੀਡਰਸ਼ਿਪ ਦੀ ਹੋਈ ਮੀਟਿੰਗ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਸਾਂਸਦ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਘਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਪੁੱਜੇ। ਉਹਨਾਂ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਇੱਕ ਸੂਝਵਾਨ ਅਤੇ ਸਮਝਦਾਰ ਨੇਤਾ ਸਨ, ਜਿਨ੍ਹਾਂ ਨੇ ਦੇਸ਼ ਦੀ ਆਰਥਿਕਤਾ ਨੂੰ ਠੀਕ ਕੀਤਾ ਅਤੇ ਦੇਸ਼ ਨੂੰ ਮੁੜ ਤਰੱਕੀ ਦੀ ਪਟੜੀ ਤੇ ਲਿਆਂਦਾ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਸਾਡੇ 'ਚ ਨਹੀਂ ਰਹੇ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਅਜਿਹੀ ਸ਼ਖਸੀਅਤ ਜਿਨ੍ਹਾਂ ਦੇਸ਼ ਦੀ ਅਰਥ ਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ, ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਗੀ ਸਕੀਮ ਤੋਂ ਲੈ ਕੇ ਔਰ ਅਰਥ ਵਿਵਸਥਾ ਸਮੁੱਚੇ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਹ ਤੇ ਲੈ ਕੇ ਆਂਦਾ। ਅੱਜ ਉਹ ਸਾਡੇ 'ਚ ਨਹੀਂ ਰਹੇ। ਡਾਕਟਰ ਮਨਮੋਹਨ ਸਿੰਘ ਇੱਕ ਇਨਸਾਈਕਲੋਪੀਡੀਆ ਸਨ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਹਾਂ।
ਥਾਣਾ ਮਹਿਤਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਕਿਲੋ ਛੇ ਸੌ ਪੰਜਾਹ ਗ੍ਰਾਮ ਅਫੀਮ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ ਅਤੇ ਥਾਣਾ ਅਜਨਾਲਾ ਵੱਲੋਂ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਉਹਨਾਂ ਪਾਸੋਂ ਦੋ ਕਿਲੋ ਸੋਲਾਂ ਗ੍ਰਾਮ ਹੈਰੋਇਨ ਅਤੇ ਇੱਕ ਸੌ ਪੰਜਾਹ ਗ੍ਰਾਮ ਪੈਕਿੰਗ ਮਟੀਰੀਅਲ ਬਰਾਮਦ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਵੱਲੋਂ ਦਿੱਤੀ ਗਈ।
ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਹੈ, ਜਿੱਥੇ ਅ, ਅਜਨਾਲਾ ਥਾਣਾ ਪੁਲਿਸ ਵੱਲੋਂ ਅ, ਇੱਕ ਦੋਸ਼ੀ ਨੂੰ ਕਾਬੂ ਕੀਤਾ। ਦੋ ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਅ, ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਅ, ਸਮੇਤ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਅ ਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਅ, ਨਾ- ਅ, ਨਾਕੇ ਤੇ ਹੋਈ ਹੈ। ਇਸ ਦੇ ਵਿੱਚ ਅ, ਜੋ ਇਹ ਦੋ ਵਿਅਕਤੀ ਸੀ, ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਅ, ਜਿਹੜਾ ਸਾਥੀ ਸੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਕੁਲਵਿੰਦਰ ਸਿੰਘ, ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ। ਪਿੱਠੂ ਬੈਗ ਦੇ ਵਿੱਚ ਅ, ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ। ਜੋ ਇਹ ਨਸ਼ੇ ਦੀ ਖੇਪ ਹੈ, ਇਹ ਕਰੀਬਨ ਦੋ ਕਿਲੋ ਤੇ ਸੋਲਾਂ ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ ਡੇਢ ਸੌ ਗ੍ਰਾਮ ਦੇ ਕਰੀਬਨ ਸੀ, ਉਹਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਇੱਕ ਲੱਖ ਚਾਲੀ ਹਜ਼ਾਰ ਦੇ ਅ, ਕਰੀਬਨ ਜਿਹੜੀ ਹੈ ਡਰੱਗ ਮਨੀ ਉਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ ਇੱਕ ਕਿਲੋ ਕਰੀਬਨ ਛੇ ਸੌ ਗ੍ਰਾਮ ਦੇ ਕਰੀਬਨ ਜਿਹੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ। ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਅ, ਜਿਹੜਾ ਹੈ ਰਿਕਵਰੀ ਨੂੰ ਅ, ਜਿਹੜਾ ਹੈ ਕੀਤਾ ਹੈ। ਅ, ਨਾਕੇ ਤੇ ਪਾਇਸ, ਤੁਹਾਨੂੰ ਪਤਾ ਹੈ, ਪਾਇਸ ਦੀ ਮਦਦ ਦੇ ਨਾਲ ਅ, ਜੋ ਹੈ ਡਰਾਈਵਰ ਤੇ ਅ, ਜ- ਜਿਹੜਾ ਸ- ਅ, ਵਿਅਕਤੀ ਸੀ ਉਹਨੂੰ ਜਿਹੜਾ ਹੈ ਪਾਇਸ 'ਚ ਉਹਨੂੰ ਚੈੱਕ ਕੀਤਾ ਗਿਆ। ਉਸ ਤੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ, ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਸੋ ਸ਼- ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰੋਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ, ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ, ਜਿਹਦੇ ਵਿੱਚੋਂ ਇਹ ਸਾਰੀ ਅਫੀਮ ਜਿਹੜੀ ਹੈ ਉੱਥੋਂ ਇਹ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ, ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਇਤ- ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ, ਉਹਨਾਂ ਤੇ ਕਿੰਨੇ ਪਰਚੇ ਦਰਜ ਨੇ, ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਅੰਮ੍ਰਿਤਸਰ ਵਿੱਚ ਹੋਈਆਂ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਕਾਂਗਰਸ ਦੇ ਹਿੱਸੇ ਚਾਲੀ ਸੀਟਾਂ ਆਈਆਂ ਹਨ, ਜਿਸ ਤੋਂ ਬਾਅਦ ਕਾਂਗਰਸ ਦਿਹਾਤੀ ਦਫ਼ਤਰ ਵਿਖੇ ਸਮੁੱਚੀ ਲੀਡਰਸ਼ਿਪ ਦੀ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪੰਜਾਬ ਪ੍ਰਧਾਨ ਅਤੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅੰਮ੍ਰਿਤਸਰ ਪੁੱਜੇ ਅਤੇ ਇਹ ਮੀਟਿੰਗ ਬੰਦ ਕਮਰਾ ਵਿੱਚ ਹੋਈ, ਜਿਸ ਦੇ ਵਿੱਚ ਜਿੱਤੇ ਹੋਏ ਕੌਂਸਲਰ ਮੌਜੂਦ ਰਹੇ ਅਤੇ ਇਸ ਤੋਂ ਇਲਾਵਾ ਸਾਬਕਾ ਵਿਧਾਇਕ ਵੀ ਮੌਜੂਦ ਰਹੇ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਵੀ ਵਿਸ਼ੇਸ਼ ਸ਼ਿਰਕਤ ਕੀਤੀ।
ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ, ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ ਪੰਜਾਹ ਪਰਸੈਂਟ ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ, ਵਿੱਚ ਬੀਜੇਪੀ ਵੀ ਸੀ, ਵਿੱਚ ਆਪ ਵੀ ਸੀ। ਲੇਕਿਨ ਇਸ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਸੁਨੇਹਾ ਦਿੱਤਾ, ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ 'ਚੋਂ ਅਸੀਂ ਵੋਟ ਘਟੇ ਸਾਂ, ਜਿਵੇਂ ਲੁਧਿਆਣਾ, ਅੰਮ੍ਰਿਤਸਰ, ਸੁਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ।
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੂੰ ਦਿਲੀ ਮੁਬਾਰਕਬਾਦ ਪੇਸ਼ ਕੀਤੀ। ਦੂਸਰੀ ਗੱਲ, ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਇਹ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ, ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਉਹਨਾਂ ਆਖਿਆ ਕਿ ਕਾਂਗਰਸ ਪਾਰਟੀ ਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਹੈ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੇ ਸਾਰੇ ਦੇਸ਼ ਵਾਸੀਆਂ ਵਿੱਚ ਸੋਗ ਦੀ ਲਹਿਰ ਹੈ। ਇਸ ਮੌਕੇ ਅੰਮ੍ਰਿਤਸਰ ਤੋਂ ਕਾਂਗਰਸੀ ਆਗੂ ਡਾਕਟਰ ਰਾਜਕੁਮਾਰ ਵੇਰਕਾ, ਹਿੰਦੂ ਸਭਾ ਕਾਲਜ ਦੇ ਪ੍ਰਿੰਸੀਪਲ ਸੰਜੇ ਖੰਨਾ ਅਤੇ ਲੈਕਚਰਰ ਅਰੁਣ ਮਹਿਰਾ ਨੇ ਡਾਕਟਰ ਮਨਮੋਹਨ ਸਿੰਘ ਨੂੰ ਹੰਝੂ ਭਰੀਆਂ ਅੱਖਾਂ ਨਾਲ ਸ਼ਰਧਾਂਜਲੀ ਭੇਂਟ ਕੀਤੀ। ਉਹਨਾਂ ਕਿਹਾ ਕਿ ਦੇਸ਼ ਲਈ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਦੇ ਸਹਿਪਾਠੀਆਂ ਨੇ ਆਖਿਆ ਕਿ ਉਹ ਬਹੁਤ ਉੱਚੇ ਸੁੱਚੇ ਅਤੇ ਬੇਦਾਗ ਕਿਰਦਾਰ ਦੇ ਮਾਲਕ ਸਨ।
ਅ, ਅੰਮ੍ਰਿਤਸਰ ਆਏ ਅਜੇ ਪ੍ਰਧਾਨ ਮੰਤਰੀ ਅ, ਤੇ ਅਸੀਂ ਉਹਨਾਂ ਨੂੰ ਜਦੋਂ ਮਿਲਣ ਗਏ ਤੇ ਹੀ ਵਾਸ ਸੋ ਹੰਬਲ ਕਿ ਉਹ ਕਹਿਣ ਲੱਗੇ, ਉਹਨਾਂ ਨਾਲ ਬਹੁਤ ਅਮ, ਆਪਣਾ ਲੀਡਰ ਵੀ ਸਨ, ਚੀਫ ਸੈਕਟਰੀ ਵੀ ਸਨ, ਆਈਏਐਸ ਆਫੀਸਰ ਸੀ, ਕਿ what I am today is because of the Hindu College, ਔਰ ਜਿਹੜੇ ਕਾਲਜ ਦੇ ਬੈਂਕਾਂ ਬੈਂਚਾਂ ਤੇ ਲੈ ਕੇ ਮੈਂ ਪੜ੍ਹਿਆ, ਇਹ ਉੱਥੋਂ ਦੇ ਅਧਿਆਪਕ ਆਏ ਹੈ ਔਰ ਮੈਂ ਇਹ ਅਧਿਆਪਕਾਂ ਦਾ ਔਰ ਉਸ ਕਾਲਜ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਔਰ ਮੈਂ ਜੋ ਵੀ ਅੱਜ ਉਹਨਾਂ ਦੇ ਕਾਰਨ ਆ, ਇਹਨਾਂ ਨੂੰ ਸਾਨੂੰ ਜੋ ਮਾਨ ਸਨਮਾਨ ਔਰ ਸਤਿਕਾਰ ਦਿੱਤਾ, ਮੈਂ ਉਹਨਾਂ ਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਦੇਖੋ ਜੀ, ਜਿਹੜੇ ਵੀ ਵਿਅਕਤੀ ਜਿਹੜਾ ਦੁਨੀਆ 'ਚ ਆਇਆ, ਉਹਨੇ ਜਾਣਾ ਹੀ ਹੈ, ਪਰ ਜਿਹੜੇ ਇੱਕ ਲੰਬੀ ਲੀਹ ਕੋ ਛੱਡ ਕੇ ਗਏ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਉਹ ਹਮੇਸ਼ਾ ਘਾਟ ਵੀ ਮਹਿਸੂਸ ਹੋਏਗੀ ਔਰ ਫਖਰ ਵੀ ਮਹਿਸੂਸ ਹੋਏਗਾ।
ਅਸੀਂ ਸਾਰੇ ਹੀ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਜਿਸ ਸਥਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ, ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ, ਹਿੰਦੂ ਸਭਾ ਕਾਲਜ, ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ। ਅੱਜ ਦੇਸ਼ ਜਿਹੜਾ ਵੀ ਇਹ ਉਦਾਰੀਕਰਨ ਦਾ ਲਾਭ ਲੈ ਰਿਹਾ ਹੈ, ਸੁਧਾਰਾਂ ਦਾ ਲਾਭ ਦਾ ਲਾਭ ਲੈ ਰਿਹਾ, ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ।
ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ, ਖਾਣੇ ਦਾ ਅਧਿਕਾਰ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ, ਦੇਸ਼ ਉਹਦਾ ਲੈ- ਲਾਭ ਲੈ ਰਿਹਾ ਹੈ। ਗਰੀਬਾਂ ਵਾਸਤੇ ਸਿੱਖਿਆ ਦਾ ਅਧਿਕਾਰ, ਸਭ ਲੋਕਾਂ ਨੂੰ ਸਿੱਖਿਆ ਮਿਲੇ, ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ।
ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕੋਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਹੈ, ਨਾ ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਮਿਲੇਗਾ। ਜਦੋਂ ਸਾਡੇ ਸਟੂਡੈਂਟ ਸੀ ਉੱਨੀ ਸੌ ਇਕਵੰਜਾ ਤੋਂ ਲੈ ਕੇ ਤਰਵੰਜਾ ਤੱਕ, ਉਹਨਾਂ ਨੇ ਸਾਡੇ ਇੱਥੇ B A economics in honours B honours in economics ਕੀਤੀ ਸੀ। ਬੜੇ ਮੇਧਾਵੀ ਛਾਤਰ ਸੀ। ਸਾਡੇ ਉਹ ਉਦੋਂ ਉਹਨਾਂ ਦੇ ਟਾਈਮ 'ਤੇ ਹੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ। ਸਾਡੇ ਉਹ ਪਹਿਲੇ ਰੋਲ ਆਫ ਆਨਰ ਪਹਿਲੇ ਰੋਲ ਆਫ ਆਨਰ the award ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ। ਉੱਨੀ ਸੌ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ। ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ, ਇੰਨਾ ਟਾਈਮ ਬੀਤਣ ਤੋਂ ਬਾਅਦ ਵੀ।
ਦੇਸ਼ ਦੇ ਮੰਨੇ ਪਰਮੰਨੇ ਅਰਥ ਸ਼ਾਸਤਰੀ, ਸਾਬਕਾ ਪ੍ਰਧਾਨ ਮੰਤਰੀ ਮਰਹੂਮ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਲੰਮਾ ਸਮਾਂ ਬਤੌਰ ਪ੍ਰਧਾਨ ਮੰਤਰੀ ਦੇਸ਼ ਦੀ ਸੇਵਾ ਕੀਤੀ ਤੇ ਦੇਸ਼ ਦੀ ਉੱਨਤੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਵੀਰਵਾਰ ਦੇਰ ਰਾਤ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤੀ, ਜਿਸ ਤੋਂ ਬਾਅਦ ਰਾਜਨੀਤਿਕ ਗਲਿਆਰੇ ਦੇ ਵਿੱਚ ਸੋਗ ਦੀ ਲਹਿਰ ਹੈ। ਸ਼ਹਿਰ ਵਾਸੀਆਂ ਨੇ ਆਖਿਆ ਕਿ ਉਹਨਾਂ ਦੇ ਜਾਣ ਨਾਲ ਦੇਸ਼ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। Vijay Kumar, Fastway news, Amritsar.
ਥਾਣਾ ਵੇਰਕਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਉਹਨਾਂ ਵੱਲੋਂ ਇੱਕ ਨੌਜਵਾਨ ਨੂੰ ਇੱਕ ਸੌ ਦਸ ਗ੍ਰਾਮ ਅਫੀਮ ਦੇ ਨਾਲ ਕਾਬੂ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਵੇਰਕਾ ਦੀ ਪੁਲਿਸ ਅਧਿਕਾਰੀ ਸਪਿੰਦਰ ਕੌਰ ਨੇ ਜਾਣਕਾਰੀ ਸਾਂਝੀ ਕੀਤੀ।
ਅਸੀਂ ਪ੍ਰਿੰਸੀਪਲ ਫੜਿਆ ਹੈ ਇੱਥੇ ਆਪਣੇ ਵੇਰਕੇ ਥਾਣੇ 'ਚ ਹੀ, ਉਹਨਾਂ ਦੇ ਵੇਰਕੇ ਏਰੀਏ 'ਚ ਹੀ ਰਹਿੰਦਾ ਅਤੇ ਜਿਨ੍ਹਾਂ ਕੋਲੋਂ ਜਿਹਨਾਂ ਦੀ ਪੁਜੈਸ਼ਨ 'ਚੋਂ ਸਾਨੂੰ ਇੱਕ ਸੌ ਦਸ ਗ੍ਰਾਮ ਹੈ ਅਫੀਮ ਮਿਲੀ। ਬਸ ਇੱਕ ਅਫੀਮ ਮਿਲੀ ਆ ਅਤੇ ਨਾਲ ਐਕਟਿਵਾ ਬਰਾਮਦ ਕੀਤੀ ਹੈ। ਇਹ ਵੇਰਕਾ ਦਾ ਰਹਿਣ ਵਾਲਾ ਸੀ, ਵੇਰਕੇ ਦਾ ਖਾਸ ਵਸਨੀਕ ਹੈ ਅਤੇ ਇਹ ਇਹਦੇ ਪਾਸੋਂ ਹੀ ਇਹਦੀ ਪੁਜੈਸ਼ਨ 'ਚੋਂ ਮਿਲੀ। ਇਹ ਕ ਇੱਥੇ ਆਪਣੇ ਖੇਤੀਬਾੜੀ ਦਾ ਹੀ ਕੰਮ ਕਰਦਾ ਔਰ ਬਾਅਦ 'ਚ ਇਹ ਸਾਈਡ 'ਤੇ ਇਹਦਾ ਬਿਜ਼ਨਸ ਇਹਦਾ।
ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਅਕਾਲ ਚਲਾਣਾ ਕਰਨ ਉਪਰੰਤ ਇੱਕ ਸ਼ਰਧਾਂਜਲੀ ਸਮਾਰੋਹ ਵਾਰਡ ਨੰਬਰ ਚੌਦਾਂ ਵਿਖੇ ਕੌਂਸਲਰ ਰਾਜਕਮਲਪ੍ਰੀਤ ਸਿੰਘ ਲੱਕੀ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਅਤੇ ਵਾਰਡ ਨੰਬਰ ਨੌਂ ਤੋਂ ਕੌਂਸਲਰ ਡਾਕਟਰ ਸ਼ੋਭਿਤ ਕੌਰ ਵੱਲੋਂ ਸ਼ਰਧਾਂਜਲੀ ਭੇਂਟ ਕੀਤੀ ਗਈ ਅਤੇ ਉਹਨਾਂ ਡਾਕਟਰ ਮਨਮੋਹਨ ਸਿੰਘ ਨੂੰ ਨਮਨ ਕਰਦਿਆਂ ਮੋਮਬੱਤੀਆਂ ਜਗਾ ਕੇ ਪੁਸ਼ਪਾਂਜਲੀ ਭੇਂਟ ਕੀਤੀ ਅਤੇ ਆਖਿਆ ਕਿ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਹੋਣ ਨਾਲ ਭਾਰਤ ਦੇਸ਼ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਹੈ, ਕਿਉਂਕਿ ਉਹਨਾਂ ਪਹਿਲਾਂ ਦੇਸ਼ ਦੇ ਫਾਈਨੈਂਸ ਮਿਨਿਸਟਰ ਅਤੇ ਬਾਅਦ ਵਿੱਚ ਪ੍ਰਧਾਨ ਮੰਤਰੀ ਰਹਿੰਦਿਆਂ ਦੇਸ਼ ਦੇ ਵਿਕਾਸ ਅਤੇ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਇਸ ਮੌਕੇ ਕਈ ਕਾਂਗਰਸ ਵਰਕਰ ਅਤੇ ਮੈਂਬਰ ਮੌਜੂਦ ਸਨ।
ਅੱਜ ਡਾਕਟਰ ਮਨਮੋਹਨ ਸਿੰਘ ਦੀ ਦੁਖਦਾਈ ਖਬਰ ਸੁਣ ਕੇ ਸਾਰੇ ਹਿੰਦੁਸਤਾਨ 'ਚ ਬਹੁਤ ਦੁੱਖ ਹੋਇਆ।
ਔਰ ਮੈਂ ਸਮਝਦਾ ਇਹੋ ਜਿਹੇ ਇਨਸਾਨ ਦੁਨੀਆ 'ਤੇ ਬਹੁਤ ਘੱਟ ਹੁੰਦੇ ਨੇ, ਜਿਨ੍ਹਾਂ ਨੇ ਕਦੀ ਆਪਣੇ ਵਾਸਤੇ ਨਹੀਂ, ਦੇਸ਼ ਵਾਸਤੇ ਸੋਚਿਆ, ਲੋਕਾਂ ਵਾਸਤੇ ਸੋਚਿਆ। ਡਾਕਟਰ ਮਨਮੋਹਨ ਸਿੰਘ ਦਾ ਜ਼ਿਆਦਾ ਪੜ੍ਹਾਈ ਇੱਥੇ ਹਿੰਦੂ ਸਭਾ ਕਾਲਜ ਵਿੱਚ ਕੀਤੀ ਔਰ ਉਹਨਾਂ ਨੇ ਹਮੇਸ਼ਾ ਚਿੰਤਾ ਰਹੀ ਕਿ ਅੰਮ੍ਰਿਤਸਰ ਸਾਫ ਸੁਥਰਾ ਰਹੇ ਤਾਂ ਕਿ ਪੂਰੀ ਸਫਾਈ ਰਹੇ, ਕਿਉਂਕਿ ਇਹ ਗੁਰੂ ਮਹਾਰਾਜ ਦੀ ਪਵਿੱਤਰ ਨਗਰੀ ਹੈ ਔਰ ਗੁਰੂ ਮਹਾਰਾਜ ਦੀ ਦੁਨੀਆ ਤੋਂ ਉੱਥੇ ਲੋਕ ਆਉਂਦੇ ਨੇ। ਔਰ ਮੈਂ ਸਮਝਦਾ ਹਾਂ ਕਿ ਵੀ ਜੇ ਪਗੜੀ ਦੀ ਲਾਜ ਰੱਖੀ ਸਾਰੀ ਦੁਨੀਆ 'ਚ ਤੇ ਡਾਕਟਰ ਮਨਮੋਹਨ ਸਿੰਘ ਨੇ ਰੱਖੀ। ਜਦੋਂ ਵੀ ਐਜ਼ ਏ ਪ੍ਰਾਈਮ ਮਿਨਿਸਟਰ ਦੂਜੇ ਮੁਲਕਾਂ ਦੇ ਵਿੱਚ ਜਾਂਦੇ ਸੀ ਤੇ ਉਹ ਲੱਗਦਾ ਸੀ ਕਿ ਹਿੰਦੁਸਤਾਨ ਦੇ ਵਿੱਚ ਇੱਕ ਪਗੜੀ ਹੈ ਐਸੀ ਜਿਹੜੀ ਬਹੁਤ ਸਾਫ ਸੁਥਰੀ ਔਰ ਨੇਕ ਹੈ, ਜਿਹੜੀ ਲੋਕਾਂ ਦੀ ਸੇਵਾ ਕਰਦੇ ਨੇ। ਅੱਜ ਜ਼ਿਆਦਾ ਨਾ ਮੈਂ ਕਹਿੰਦਾ ਹੋਇਆ, ਉਹਨਾਂ ਦੇ ਚਰਨਾਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਉੱਥੇ ਅਰਦਾਸ ਕਰਦਾ ਹਾਂ ਗੁਰੂ ਮਹਾਰਾਜ ਦੇ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇ।
ਇਸ ਗੱਲ ਦਾ ਪਤਾ ਲੱਗਾ ਕਿ ਡਾਕਟਰ ਮਨਮੋਹਨ ਸਿੰਘ ਸਾਡੇ ਵਿੱਚ ਨਹੀਂ ਨਹੀਂ ਰਹੇ, ਸਾਨੂੰ ਨਹੀਂ, ਸਾਰੇ ਭਾਰਤ ਵਰਸ਼ ਨੂੰ ਨਹੀਂ, ਸਾਰੇ ਦੁਨੀਆ ਦੇ ਵਿੱਚ ਇੱਕ ਉਸੇ ਵੇਲੇ ਮਾਤਮ ਛਾ ਗਿਆ। ਡਾਕਟਰ ਮਨਮੋਹਨ ਸਿੰਘ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੇ ਸਿੱਖਾਂ ਉੱਤੇ ਜਿਹੜੇ ਅੱਤਵਾਦ, ਵੱਖਵਾਦ ਦੇ ਲੇਬਲ ਲੱਗਦੇ ਸੀ, ਉਸ ਲੇਬਲ ਨੂੰ ਮਿਟਾਇਆ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਭਾਜਪਾ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਚਾਰ ਸਾਹਿਬਜ਼ਾਦੇ ਫਿਲਮ ਦਿਖਾ ਕੇ ਆਪਣੇ ਇਤਿਹਾਸ ਅਤੇ ਕੁਰਬਾਨੀ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਸਾਬਕਾ ਸੰਸਦ ਮੈਂਬਰ ਅਤੇ ਸਾਬਕਾ ਸੂਬਾ ਪ੍ਰਧਾਨ ਸ਼ਵੇਤ ਮਲਿਕ, ਰਾਕੇਸ਼ ਗਿੱਲ, ਜ਼ਿਲ੍ਹਾ ਜਨਰਲ ਸਕੱਤਰ ਸਲਿਲ ਕਪੂਰ, ਮਨੀਸ਼ ਸ਼ਰਮਾ, ਗੁਰਪ੍ਰਤਾਪ ਸਿੰਘ ਟਿੱਕਾ, ਜਸਪਾਲ ਸਿੰਘ, ਡਾਕਟਰ ਹਰਮੋਹਿੰਦਰ ਸਿੰਘ ਬੇਦੀ ਸਮੇਤ ਸੈਂਕੜੇ ਵਰਕਰ ਅਤੇ ਆਮ ਲੋਕਾਂ ਨੇ ਬੈਠ ਕੇ ਫਿਲਮ ਦੇਖੀ। ਇਸ ਮੌਕੇ ਜ਼ਿਲ੍ਹਾ ਦਫ਼ਤਰ ਵਿਖੇ ਆਈਆਂ ਸੰਗਤਾਂ ਲਈ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ।
ਔਰ ਅੱਜ ਆਪਾਂ ਭਾਰਤੀ ਜਨਤਾ ਪਾਰਟੀ ਦੇ ਕਾਰਿਆਲय ਖੰਨਾ ਸਮਾਰਕ ਵਿਖੇ ਅਸੀਂ ਅੱਜ ਇੱਕ ਛੋਟੇ ਸਾਹਿਬਜ਼ਾਦੇ ਦੇ ਪਿਕਚਰ ਵੀ ਦਿਖਾਈ ਗਈ ਹੈ ਔਰ ਸਾਡੇ ਵਕਤਾ ਦੇ ਤੌਰ ਤੇ ਡਾਕਟਰ ਹਰਮੋਹਿੰਦਰ ਸਿੰਘ ਬੇਦੀ ਜੀ ਦੁਆਰਾ ਸਾਰੀ ਜਿਹੜੀ ਉਹਨਾਂ ਦੀ ਸਾਕਾ ਆਪਾਂ ਕਹਿ ਸਕਦੇ ਹਾਂ, ਜਿਹੜਾ ਸ਼ਹੀਦੀ ਸਾਕਾ, ਉਹਦੇ ਬਾਰੇ ਸਾਰਾ ਚਾਨਣ ਵੀ ਪਾਇਆ ਗਿਆ।
ਮੈਂ ਕਹਿੰਦਾ ਇਸ ਚੀਜ਼ ਦੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਵਧਾਈ ਦੇ ਪਾਤਰ, ਉਹਨਾਂ ਨੇ ਜਿਹੜਾ ਵੀਰ ਬਾਲ ਦਿਵਸ ਨਾਂ ਰੱਖ ਕੇ ਪੂਰੀ ਦੁਨੀਆ 'ਚ ਕੰਨਿਆ ਕੁਮਾਰੀ ਤੋਂ ਲੈ ਕੇ ਤੇ ਹਿੰਦੁਸਤਾਨ 'ਚ ਕਸ਼ਮੀਰ ਤੱਕ ਔਰ ਏਸ਼ੀਆ 'ਚ ਪੂਰੀ ਦੁਨੀਆ 'ਚ ਇਸ ਚੀਜ਼ ਦਾ ਜਿੱਥੇ ਜਿੱਥੇ ਲੋਕਾਂ ਨਹੀਂ ਵੀ ਪਤਾ ਸੀ ਉੱਥੋਂ ਉੱਥੋਂ ਤੱਕ ਵੀ ਇਹ ਗੱਲ ਪਹੁੰਚਾਈ ਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
Amritsar ਸ਼ਹਿਰ ਵਿੱਚ ਸ਼ੁੱਕਰਵਾਰ ਦੀ ਸਵੇਰ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨੇ ਜਿੱਥੇ ਠੰਡ ਵਿੱਚ ਵਾਧਾ ਕੀਤਾ ਹੈ, ਉੱਥੇ ਹੀ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਵੀ ਮਿਲੀ ਹੈ। ਸਾਡੀ ਫਾਸਟਵੇ ਨਿਊਜ਼ ਟੀਮ ਨੇ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਬਾਰਿਸ਼ ਨਾਲ ਲੋਕਾਂ ਨੂੰ ਸੁੱਕੀ ਠੰਡ ਤੋਂ ਕਾਫੀ ਰਾਹਤ ਮਿਲੀ ਹੈ ਅਤੇ ਠੰਡ ਵਧਣ ਨਾਲ ਗਰਮ ਕੱਪੜਿਆਂ ਦੀ ਵਿਕਰੀ ਵਿੱਚ ਵੀ ਵਾਧਾ ਹੋਵੇਗਾ ਅਤੇ ਵਪਾਰੀਆਂ ਤੇ ਦੁਕਾਨਦਾਰਾਂ ਨੂੰ ਕਾਫੀ ਫਾਇਦਾ ਮਿਲੇਗਾ। ਉਹਨਾਂ ਕਿਹਾ ਕਿ ਠੰਡ ਤੋਂ ਆਪਣੇ ਬੱਚਿਆਂ ਅਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਜਾਵੇ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈਗੀ ਹੈ ਕਿ ਹਰ ਸਾਲ, ਇਹ ਕੋਈ ਅੱਜ ਨਵੀਂ ਚੀਜ਼ ਨਹੀਂ ਸਾਨੂੰ ਵੇਖਣ ਨੂੰ ਮਿਲੀ, ਹਰ ਸਾਲ ਹੀ ਬਾਰਿਸ਼ ਪੈ ਕੇ ਹੀ ਮੌਸਮ ਬਦਲਦਾ ਅਤੇ ਉਹ ਬੜਾ ਜ਼ਰੂਰੀ ਵੀ ਹੁੰਦਾ ਆ। ਹਾਂ, ਇੰਨਾ ਆ ਕਿ ਜ਼ਿਆਦਾ ਨਾ ਪਵੇ, ਜਿਹੜਾ ਹੋਰ ਕਿਸੇ ਤਰ੍ਹਾਂ ਦਾ ਕੋਈ ਕਿਸਾਨੀ ਨੁਕਸਾਨ ਜਾਂ ਕੋਈ ਫਸਲਾਂ ਦਾ ਨੁਕਸਾਨ ਨਾ ਹੋਵੇ। ਬਾਕੀ ਇਹ ਜ਼ਰੂਰੀ ਹੁੰਦੀ ਹੈ, ਪੈ ਪੈਂਦੀ ਹੈ, ਹਰ ਸਾਲ ਹੀ ਪੈਂਦੀ ਹੈ, ਅੱਜ ਕੋਈ ਇਸ ਵਾਰ ਕੋਈ ਨਵੀਂ ਨਹੀਂ ਪੈ ਰਹੀ। ਇਹਦੇ ਨਾਲ ਮੌਸਮ ਬਦਲਦਾ, ਜਿਹੜੀ ਸੁੱਕੀ ਖਾਰ ਪੈ ਰਹੀ ਸੀ ਠੰਡ, ਉਹਦੇ ਵਿੱਚ ਬਦਲਾਵ ਆਏਗਾ, ਥੋੜ੍ਹਾ ਠੰਡ ਵਧੇਗੀ ਵੀ ਇਹਦੇ ਤੋਂ, ਇਸ ਤੋਂ ਬਾਅਦ ਵਧਣ ਦੀ ਉਮੀਦ ਹੁੰਦੀ ਆ ਅਤੇ ਉਹ ਵੱਧਦੀ ਵੀ ਆ। ਜਨਵਰੀ ਤੋਂ ਹਮੇਸ਼ਾ ਠੰਡ ਵੱਧਦੀ ਆ, ਧੁੰਦ ਧੰਦ ਸ਼ੁਰੂ ਹੁੰਦੀ ਆ। ਉਹਦੇ ਨਾਲ ਇਹ ਹੁੰਦਾ ਵੀ ਜਿੰਨੇ ਵੀ ਚਿਰ ਉਹ ਰਹਿਣੀ ਦੀ ਆਪਣਾ ਠੰਡ, ਮਹੀਨਾ ਡੇਢ ਮਹੀਨਾ ਜਿੰਨਾ ਚਿਰ ਵੀ ਰਹਿੰਦੀ ਆ, ਉਹਦੇ ਵਿੱਚ ਇਹ ਇਹਦਾ ਹੋਣਾ ਜ਼ਰੂਰੀ ਵੀ ਹੁੰਦਾ। ਰੱਖ ਰੱਖ ਰਖਾਵ ਜ਼ਿਆਦਾ ਮਤਲਬ ਇਹਦੇ ਵਿੱਚ ਇਹ ਹੈਗਾ ਕਿ ਇਹ ਜੇ ਉਹਨਾਂ ਨੂੰ ਟੂ ਵੀਲਰ ਵਗੈਰਾ 'ਤੇ ਜ਼ਿਆਦਾ ਸਫ਼ਰ ਕਰਨਾ ਪੈਂਦਾ ਤਾਂ ਥੋੜ੍ਹਾ ਆਪਣਾ ਆਪ ਨੂੰ ਕੱਜ ਕੇ ਰੱਖਣ ਅਤੇ ਕੋਈ ਠੰਡਾ ਪਾਣੀ ਦਾ ਇਸਤੇਮਾਲ ਨਾ ਕਰਨ, ਗਰਮ ਪਾਣੀ ਪੀਣ, ਚਾਹ ਕੌਫੀ ਦਾ ਇਸਤੇਮਾਲ ਕਰ ਲੈਣ।
ਦੇਖੋ, ਪਹਿਲਾਂ ਜਿਹੜੀ ਸੁੱਕੀ ਠੰਡ ਪੈਂਦੀ ਸੀ, ਲੋਕਾਂ ਨੂੰ ਖਾਂਸੀ, ਜ਼ੁਕਾਮ, ਬੁਖਾਰ ਵਗੈਰਾ ਹੁੰਦੀ ਸੀ ਔਰ ਜ਼ਿਆਦਾ ਹੋ ਰਿਹਾ ਸੀਗਾ। ਹੁਣ ਮੀਂਹ ਪੈਣ ਨਾਲ ਇਹ ਹੋਏਗਾ ਬਈ ਮੀਂਹ ਜਿਹੜਾ ਪੈ ਗਿਆ, ਸੁੱਕੀ ਠੰਡ ਜਿਹੜੀ ਹੈ ਉਹ ਖਤਮ ਹੋ ਗਈ ਹੈ ਅਤੇ ਜਿਹੜਾ ਮੌਸਮ ਹੈ ਸੁਹਾਵਣਾ, ਹੈਲਦੀ ਮੌਸਮ ਸ਼ੁਰੂ ਹੋ ਜਾਏਗਾ। ਲੋਕਾਂ ਦੀ ਖਾਂਸੀ, ਜ਼ੁਕਾਮ, ਬੁਖਾਰ, ਜਿਹੜੀ ਛਾਤੀ 'ਚ ਜਲਨ ਐਰਾ ਵਗੈਰਾ, ਜੋ ਚੈਸਟ ਇਨਫੈਕਸ਼ਨ ਸੀਗੀ, ਉਹ ਬਿਲਕੁਲ ਠੀਕ ਹੋ ਜਾਏਗੀ। ਇਹ ਜੀ ਮੈਂ ਮੌਸਮ ਜਿਹੜਾ ਹੈਲਦੀ ਮੌਸਮ ਹੈ, ਲੋਕਾਂ 'ਚ ਜਿਹੜੀ ਹੈ ਉਹ ਜੋ ਮਰਜ਼ੀ ਖਾਣਗੇ, ਉਹਨੂੰ ਪਚੇਗਾ, ਹੈਲਦੀ ਮੌਸਮ ਹੈ ਜੀ।
ਮੌਸਮ ਬਹੁਤ ਵਧੀਆ ਜੀ, ਅੱਜ ਬਿਮਾਰੀਆਂ ਤੋਂ ਬਚਾਂਗੇ। ਬਸ ਮਹਾਰਾਜ ਦੀ ਕਿਰਪਾ ਹੋਈ ਅੱਜ। ਪਹਿਲੇ ਹੱਥ ਬੜੇ ਗਲੇ ਗੁਲੇ ਖਰਾਬ, ਬਿਮਾਰ ਬੰਦੇ, ਸਾਰੇ ਤਬੀਅਤਾਂ ਖਰਾਬ। ਹੁਣ ਬਸ ਸਾਰਿਆਂ ਬੱਚਿਆਂ ਨੂੰ, ਸਾਰਾ ਘਰਾਂ 'ਚ ਸੁਖੀ ਸ਼ਾਂਤੀ ਹੋਈ, ਹੁਣ ਸੁੱਖ ਸ਼ਾਂਤੀ ਮਿਲੇਗੀ ਬੱਚਿਆਂ ਸਭ ਪਰਿਵਾਰ ਨੂੰ।
ਅੱਜ ਨਾਲ ਇੱਕ ਤੇ ਜਿਹੜੇ ਕੱਪੜੇ ਵਾਲਿਆਂ ਦਾ, ਗਰਮ ਕੱਪੜੇ ਵਾਲਿਆਂ ਦਾ ਮੌਸਮ ਉਹਨਾਂ ਵਾਸਤੇ ਬਹੁਤ ਵਧੀਆ ਸਾਬਤ ਹੋਇਆ, ਔਰ ਸੈਕਿੰਡ ਸਭ ਤੋਂ ਵਧੀਆ ਗੱਲ ਇਹ ਹੈ ਕਿ ਅੱਜ ਜਿਹੜਾ ਆ ਜਿਹੜੇ ਸੁੱਕੀ ਠੰਡ ਦਾ ਟ੍ਰੈਂਡ ਚੱਲ ਰਿਹਾ ਸੀ ਔਰ ਹਰ ਆਦਮੀ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਸੀ, ਉਹਦੇ ਨਾਲ ਉਹਦਾ ਬਹੁਤ ਕਵਰ ਹੋਏਗਾ।
ਕਈ ਦਿਨਾਂ ਤੋਂ ਲੋਕ ਖਾਂਸੀ, ਜ਼ੁਕਾਮ, ਬੁਖਾਰ ਵਰਗੀਆਂ ਤਕਲੀਫਾਂ ਤੋਂ ਗੁਜ਼ਰ ਰਹੇ ਸਨ, ਪਰ ਸ਼ੁੱਕਰਵਾਰ ਸਵੇਰ ਤੋਂ ਹੀ ਪੈ ਰਹੇ ਮੀਂਹ ਨਾਲ ਮੌਸਮ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲਿਆ। ਸਵੇਰ ਤੋਂ ਹੀ ਬਦਲਵਾਈ ਛਾਈ ਰਹੀ ਤੇ ਮੀਂਹ ਪੈਂਦਾ ਦਿਖਾਈ ਦਿੱਤਾ। ਸੋ ਮਾਹਿਰ ਡਾਕਟਰਾਂ ਦਾ ਆਖਣਾ ਹੈ ਕਿ ਇਸ ਬਾਰਿਸ਼ ਦੇ ਨਾਲ ਖਾਂਸੀ, ਜ਼ੁਕਾਮ ਵਰਗੀਆਂ ਤਕਲੀਫਾਂ ਤੋਂ ਰਾਹਤ ਮਿਲੇਗੀ। Vijay Kumar, Fastway news, Amritsar.
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਤਰਨਤਾਰਨ ਗਾਂਧੀ ਪਾਰਕ ਵਿਖੇ ਚੱਲ ਰਹੇ ਕੰਮ ਤੇ ਲੋਕਾਂ ਨੇ ਚੁੱਕੇ ਸਵਾਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗਾਂਧੀ ਪਾਰਕ ਤਰਨਤਾਰਨ ਵਿਖੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਪਾਰਕ ਵਿੱਚ ਵਿਕਾਸ ਦੇ ਨਾਮ ਤੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਨਵੇਂ ਦੇ ਨਾਲ ਪੁਰਾਣਾ ਮਟੀਰੀਅਲ ਵਰਤਿਆ ਜਾ ਰਿਹਾ ਹੈ, ਜਿਸ ਨਾਲ ਸਰਕਾਰ ਦੇ ਪੈਸੇ ਨੂੰ ਚੂਨਾ ਤਾਂ ਲੱਗੇਗਾ, ਨਾਲ ਪਾਰਕ ਦੇ ਹਾਲਾਤ ਵੀ ਛੇਤੀ ਮਾੜੇ ਹੋ ਜਾਣਗੇ। ਇਸ ਲਈ ਪ੍ਰਸ਼ਾਸਨ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ। ਜਦੋਂ ਇਹ ਮਾਮਲਾ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਤਾਂ ਉਹਨਾਂ ਆਖਿਆ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਪਾਰਕ 'ਚ ਆਮ ਤੌਰ 'ਤੇ ਰੋਜ਼ ਸਵੇਰ ਤੋਂ ਹੀ ਚਹਿਲ ਪਹਿਲ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਬਜ਼ੁਰਗ ਸਵੇਰੇ ਸੈਰ ਕਰਦੇ ਨੇ ਅਤੇ ਬਾਅਦ 'ਚੋਂ ਬੱਚੇ ਵੀ ਜਾਂਦੇ ਨੇ, ਕਈ ਸ਼ਾਮ ਵੇਲੇ ਵੀ ਬੱਚੇ ਅਤੇ ਔਰਤਾਂ ਸੈਰ ਕਰਦੀਆਂ। ਮੈਂ ਵੀ ਤਕਰੀਬਨ ਉੱਥੇ ਸੈਰ ਕਰਨ ਜਾਂਦਾ। ਪਹਿਲਾਂ ਤਾਂ ਉੱਥੇ ਸਫਾਈ ਵਿਵਸਥਾ ਬੜੀ ਮਾੜੀ ਹੈ, ਸਫਾਈ ਵਿਵਸਥਾ ਚੰਗੀ ਹੋਣੀ ਚਾਹੀਦੀ। ਦੂਸਰਾ, ਅੱਜ ਕੱਲ੍ਹ ਉੱਥੇ ਕੰਮ ਚੱਲ ਰਿਹਾ ਵਾ, ਲੇਕਿਨ ਉਹ ਦੇਖਿਆ ਜਾ ਰਿਹਾ ਕਿ ਕੁਛ ਮਟੀਰੀਅਲ ਤਾਂ ਨਵਾਂ ਅਤੇ ਕੁਛ ਮਟੀਰੀਅਲ ਪੁਰਾਣਾ ਯੂਜ਼ ਕਰੀ ਜਾ ਰਹੇ ਆ। ਉੱਤੇ ਦੇਖਿਆ ਜਾਵੇ ਤਾਂ ਅਪ ਟੂ ਮਾਰਕ ਜਿਹੜਾ ਵਾ ਉਹ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਾ ਕੇ ਦੇਖੇ ਕਿ ਉੱਥੇ ਕਿਹੋ ਜਿਹਾ ਮਟੀਰੀਅਲ ਯੂਜ਼ ਕੀਤਾ ਜਾ ਰਿਹਾ, ਮਟੀਰੀਅਲ ਚੰਗਾ ਹੈ, ਘਟੀਆ ਤਾਂ ਨਹੀਂ। ਉੱਥੇ ਕਿਆਰੀਆਂ ਬਣ ਰਹੀਆਂ ਵਾ, ਲੋਹੇ ਦਾ ਕੰਮ ਹੋ ਰਿਹਾ ਵਾ ਅਤੇ ਮਟੀਰੀਅਲ ਕੁਛ ਤਾਂ ਦੇਖਣ 'ਚ ਆਇਆ ਕਿ ਪੁਰਾਣੀਆਂ ਇੱਟਾਂ ਹੀ ਲੱਗ ਰਹੀਆਂ ਸੀ ਵਿੱਚ, ਨਵੀਆਂ ਵਿੱਚ ਪੁਰਾਣੀਆਂ ਮਿਕਸ ਹੋ ਕੇ ਲੱਗ ਰਹੀਆਂ, ਜਾਂ ਫਿਰ ਜਿਹੜਾ ਲੋਹੇ ਦਾ ਯੂਜ਼ ਹੋ ਰਿਹਾ ਉਹ ਵੀ ਪੂਰਾ ਸਹੀ ਨਹੀਂ ਹੈ, ਕਿਉਂਕਿ ਇਹ ਹੁਣ ਇਹਨਾਂ ਬਣਾ ਦੇਣਗੇ, ਫਿਰ ਦੋ ਚਾਰ ਛੇ ਮਹੀਨੇ ਬਾਅਦ ਫਿਰ ਟੁੱਟ ਜਾਏਗਾ, ਫਿਰ ਉਂਝ ਹੀ ਬੱਚੇ ਨੂੰ ਸੱਟਾਂ ਲੱਗਣਗੀਆਂ ਜਾਂ ਕਿਸੇ ਦਾ ਨੁਕਸਾਨ ਹੋਏਗਾ।
ਪਾਰਕ ਦੀ ਹਾਲਤ ਵੇਖਣੀ ਚਾਹੀਦੀ ਸੀ ਵੀ ਹਾਲਤ ਕੀ ਆ, ਉੱਥੇ ਕੀ ਸੀ। ਮੈਂ ਜਦੋਂ ਜਾ ਕੇ ਆਪਣਾ ਕੰਮ ਸਾਂਭਿਆ, ਉਸ ਤੋਂ ਬਾਅਦ ਜਿਹੜਾ ਵੀ ਕੰਮ ਜਦੋਂ ਤੱਕ ਹੋਇਆ, ਉਹ ਕੰਮ ਜਿਹੜਾ ਆ ਉਹ ਸਿਰਫ ਇੱਕ ਬਗੈਰ ਕਿਸੇ ਪੈਸੇ ਤੋਂ ਜਾਂ ਕੋਈ ਨਵਾਂ ਬਗੈਰ ਮਟੀਰੀਅਲ ਲਿਆਏ ਤੋਂ, ਉਹ ਪੁਰਾਣੀਆਂ ਜਿਹੜੀਆਂ ਇੱਟਾਂ ਸਾਈਡ 'ਤੇ ਡਿੱਗੀਆਂ ਸੀਗੀਆਂ, ਉਹਨਾਂ ਨੂੰ ਰਿਪੇਅਰ ਕਰਾ ਕੇ, ਉਹ ਕਿਆਰੀਆਂ ਲੋਕੀ ਲੰਘਦੇ ਸੀ, ਜਿੱਧਰੋਂ ਮਰਜ਼ੀ ਲੰਘ ਜਾਂਦੇ ਸੀਗੇ, ਉਹ ਤੋੜ ਜਾਂਦੇ ਸੀ, ਮਤਲਬ ਕਿਆਰੀਆਂ ਜਾਂ ਸੰਗਲ ਤੋੜ ਜਾਂਦੇ ਸੀ, ਉਹਨਾਂ ਨੂੰ ਜਸਟ ਉਹਨਾਂ ਨੂੰ ਰਿਪੇਅਰ ਕਰਾ ਕੇ ਅਤੇ ਉਸ ਤੋਂ ਬਾਅਦ ਜਿਹੜਾ ਆ ਉਹ ਆਪਣਾ ਇੱਕ ਸੀਕੁਐਂਸ ਦਿੱਤੀ ਗਈ ਕੰਮ ਨੂੰ। ਉਸ ਤੋਂ ਬਾਅਦ ਜਿਹੜਾ ਹੈਗਾ ਆ, ਜਿਹੜਾ ਪਾਰਕ ਦੀ ਰਿਪੇਅਰ ਦਾ ਕੰਮ ਆ, ਉਹ ਠੇਕੇਦਾਰ ਨੂੰ ਦੇ ਦਿੱਤਾ ਗਿਆ। ਉਹ ਆਪਣਾ ਜਿਹੜਾ ਆਪਣਾ ਜਿਹੜਾ ਕੰਮ ਹੈ, ਉਹ ਆਪਣਾ ਬਿਲਕੁਲ ਨਵੀਆਂ ਇੱਟਾਂ ਲਾ ਕੇ ਜਾਂ ਨਵਾਂ ਮਟੀਰੀਅਲ ਲਾ ਕੇ ਉਹ ਕਰ ਰਿਹਾ। ਉਹਦਾ ਜਿਹੜਾ ਬਾਕੀ ਕਿਆਰੀਆਂ ਸਿੱਧੀਆਂ ਕਰਾਈਆਂ ਨੇ ਜਾਂ ਕੋਈ ਇੱਟ ਸਿੱਧੀ ਕਰਾਈ, ਉਹਦੇ ਨਾਲ ਉਹਦਾ ਕੋਈ ਲੈਣ ਦੇਣ ਨਹੀਂ ਆ।
ਤਰਨਤਾਰਨ ਸ਼ਹਿਰ ਦਾ ਜੋ ਪਾਰਕ ਹੈ, ਇਸ ਦੀ ਹਾਲਾਤ ਬੜੀ ਮਾੜੀ ਸੀ। ਹੁਣ ਇਸ ਦਾ ਕੰਮ ਸ਼ੁਰੂ ਹੋ ਗਿਆ ਹੈ, ਲੇਕਿਨ ਜੋ ਕਿਆਰੀਆਂ ਬਣਾਈਆਂ ਜਾ ਰਹੀਆਂ ਹਨ, ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਕੁਛ ਇੱਟਾਂ ਨਵੀਆਂ ਕਿ ਬਾਕੀ ਪੁਰਾਣੀਆਂ ਹੀ ਲਾਈਆਂ ਜਾ ਰਹੀਆਂ ਹਨ। ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਕਰਾਈ ਜਾਵੇ ਕਿ ਰਿਪੇਅਰ ਕਰ ਰਹੇ ਹਨ ਕਿ ਨਵੀਆਂ ਇੱਟਾਂ ਲਾ ਕੇ ਕਿਆਰੀਆਂ ਬਣਾ ਰਹੇ ਹਨ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਦੀ ਰਿਪੋਰਟ, ਫਾਸਟਵੇ ਨਿਊਜ਼, ਤਰਨਤਾਰਨ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਮੂਹ ਡਿਫੈਂਸ ਐਵੀਨਿਊ ਦੀਆਂ ਸੰਗਤਾਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਬਲਵਿੰਦਰ ਸਿੰਘ, ਰਾਜਵੀਰ ਸਿੰਘ, ਗੁਰਜਿੰਦਰ ਸਿੰਘ, ਸੁਖਜਿੰਦਰ ਸਿੰਘ ਅਤੇ ਸੁਖਪ੍ਰੀਤ ਸਿੰਘ ਨੇ ਲੰਗਰ ਦੀ ਸੇਵਾ ਨਿਭਾਈ।
ਹਾਂਜੀ, ਸ਼ਹੀਦੀ ਦਿਹਾੜਿਆਂ ਕਰਕੇ ਡਿਫੈਂਸ ਕਲੋਨੀ ਵੱਲੋਂ ਸਮੂਹ ਸੰਗਤ ਵੱਲੋਂ ਲੰਗਰ ਲਾਇਆ ਗਿਆ ਜੀ, ਸਾਰੇ ਸਾਰਿਆਂ ਦੇ ਯੋਗਦਾਨ ਦੇ ਨਾਲ। ਸੰਦੇਸ਼ ਦੇਣਾ ਚਾਹੁੰਦੇ ਆ ਕਿ ਸਾਨੂੰ ਜਿਹੜੇ ਸਾਡੇ ਮਹਾਂਪੁਰਖ ਹੋਏ ਨੇ, ਜੋ ਸ਼ਹੀਦੀਆਂ ਦਿੱਤੀਆਂ ਨੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ ਤੇ ਉਹਨਾਂ ਦੇ ਮੁਤਾਬਿਕ ਚੱਲਣਾ ਚਾਹੀਦਾ ਸਾਨੂੰ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜੋ ਉਹਨਾਂ ਦੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਹਾੜਾ ਹੈ, ਉਹਦੀ ਉਹਨਾਂ ਦੀ ਯਾਦ ਵਿੱਚ ਲੰਗਰ ਲਗਾਇਆ ਗਿਆ ਹੈ। ਇਹ ਡਿਫੈਂਸ ਇਨਕਲੇਵ ਕਾਲੋਨੀ ਦੀ ਸਾਰੀ ਸੰਗਤ ਵੱਲੋਂ ਲਗਾਇਆ ਗਿਆ ਹੈ।
ਬੀਤੇ ਦਿਨੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਇੱਕ ਐਕਟਿਵਾ ਸਵਾਰ ਵੱਲੋਂ ਇੱਕ ਪੈਦਲ ਜਾ ਰਹੇ ਬਜ਼ੁਰਗ ਵਿਅਕਤੀ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਬਜ਼ੁਰਗ ਵਿਅਕਤੀ ਦਾ ਹੇਠਾਂ ਡਿੱਗਣ ਨਾਲ ਚੂਲਾ ਟੁੱਟ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਨੇ ਜਾਂਚ ਸ਼ੁਰੂ ਕੀਤੀ। ਉਹਨਾਂ ਆਖਿਆ ਕਿ ਦੋਸ਼ੀ ਦੀ ਭਾਲ ਜਲਦ ਕੀਤੀ ਜਾਵੇਗੀ।
ਮੈਂ ਘਰੋਂ ਜੀ, ਮੇਰੇ ਫਰਿੱਜ ਖਰਾਬ ਹੈਗੀ ਤੇ ਮੈਂ ਪੈਸੇ ਕਢਾਉਣ ਆਇਆ ਤਾਂ ਇਹ ਆਪਣਾ ਬੈਂਕ 'ਚੋਂ। ਪਹਿਲਾਂ ਮੈਂ ਤਰਨਤਾਰਨ ਰੋਡ 'ਤੇ ਜਿਹੜੀ ਹੈਗੀ ਆ ਬੈਂਕ ਪੁਰਾਣੀ ਚੁੰਗੀ ਲਾਗੇ, ਉੱਥੋਂ ਪੈਸੇ ਕਢਾਉਣ ਲੱਗਾ, ਉੱਥੋਂ ਪੈਸੇ ਹੈ ਨਹੀਂ। ਫਿਰ ਮੈਂ ਆ ਗਿਆ ਜੀ ਇੱਧਰ ਇਹ ਬਾਬੇ ਸ਼ਹੀਦਾਂ ਦੇ ਲਾਗੇ ਇੱਕ ਏ ਟੀ ਐਮ ਹੈਗਾ ਜੀ ਐਸ ਬੀ I ਦਾ। ਉਹ ਮੁੜ ਕੇ ਨਾਲ ਹੀ ਹੈਗਾ ਜੀ ਗੁਰੂ ਰਾਮਦਾਸ ਹਸਪਤਾਲ ਦੇ ਨਾਲ ਹੀ ਉਹ ਦੁਕਾਨਾਂ ਹੈਗੀਆਂ ਰੈਡੀਮੇਡ ਦੀਆਂ ਦੁਕਾਨਾਂ। ਉੱਥੇ ਸਕੂਟਰੀ ਲਾ ਕੇ ਮੈਂ ਪੈਦਲ ਮੈਂ ਇਹ ਪੈਦਲ ਮੈਂ ਲੰਘਣ ਲੱਗਾ ਅਤੇ ਸੇਵਾ ਇਹਨਾਂ ਪਿੱਛੋਂ ਇਹ ਮੇਰੇ ਸੱਜੇ ਬੰਨੇ ਇਹਨਾਂ ਨਾਲ ਸਕੂਟੀ ਬੜੀ ਤੇਜ਼ ਆਉਣ ਡੇ, ਦੋ ਜਣੇ ਹੈਗੇ ਸੀ। ਇਹ ਕਹਿੰਦੇ ਮੈਂ ਹੀ ਇਹ ਕਹਿੰਦੇ ਭਾਜੀ, ਜਦੋਂ ਮਾਰ ਕੇ ਕਹਿੰਦੇ ਭਾਜੀ ਪਰੇ ਪਰੇ ਹੋ ਜਾਓ, ਪਰੇ ਹੋ ਜਾਓ। ਕਹਿੰਦੇ ਇਹ ਮੈਂ ਕਿਹਾ ਯਾਰ ਤੁਸੀਂ ਮਾੜਾ ਕੀਤਾ। ਮੈਂ ਕਿਹਾ ਵੀ ਜੋ ਮੇਰੇ ਕਰਮਾਂ ਯਾਰ ਹੋ ਗਿਆ।
ਉਹ ਇੱਕ ਐਕਟਿਵਾ ਸੀ ਦੀ ਪੈਦਲ ਤੁਰੇ ਜਾ ਰਿਹਾ ਸੀ ਭੁਪਿੰਦਰ ਸਿੰਘ ਜੀ, ਤੇ ਉਹਦੇ ਨਾਲ ਚੂਲੇ ਤੇ ਸੱਟ ਲੱਗੀ ਆ। ਇਹ ਬਾਕੀ ਜੇਰੇ ਇਲਾਜ ਆ ਗੁਰੂ ਸ਼੍ਰੀ ਗੁਰੂ ਰਾਮਦਾਸ ਹਸਪੀਟਲ, ਉੱਥੇ ਇਲਾਜ ਕਰਾ ਰਹੇ ਨੇ, ਚੱਲਣ ਡਿਆ ਇਹਨਾਂ ਦਾ। ਬਾਕੀ ਬੰਦਾ ਹਜੇ ਫਰਾਰ ਆ ਜਿਹਨੇ ਐਕਟਿਵਾ ਮਾ- ਮਾਰੀ ਆ ਤੇ ਬਾਕੀ ਨਹੀਂ, ਹਜੇ ਨਹੀਂ ਕੋਈ ਪਤਾ ਲੱਗਾ। ਬਾਕੀ ਉਹਦਾ ਗੱਡੀ ਦਾ ਨੰਬਰ ਹੈਗਾ, ਉਹ ਵੈਰੀ ਕਢਾ ਕੇ ਤੇ ਜਿਹੜੀ ਕਾਰਵਾਈ ਅਸੀਂ ਕਰਕੇ।
ਯੂਨਾਈਟਿਡ ਕਿਸਾਨ ਮੋਰਚਾ ਦੀਆਂ ਗੈਰ ਸਿਆਸੀ ਕਿਸਾਨ ਜਥੇਬੰਦੀਆਂ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ, ਜੋ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠ ਕੇ ਪ੍ਰਦਰਸ਼ਨ ਕਰ ਰਹੀਆਂ ਹਨ। ਇਸ ਸੰਬੰਧੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਵੱਲੋਂ ਅੰਮ੍ਰਿਤਸਰ ਵਿੱਚ ਦੁਕਾਨਦਾਰਾਂ ਅਤੇ ਰੇਹੜੀ ਫੜੀ ਵਾਲਿਆਂ ਤੱਕ ਪਹੁੰਚ ਕੀਤੀ ਗਈ ਅਤੇ ਉਹਨਾਂ ਨੂੰ ਤੀਹ ਦਸੰਬਰ ਨੂੰ ਭਾਰਤ ਬੰਦ ਦੀ ਅਪੀਲ ਕੀਤੀ ਗਈ।
ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸਾਡਾ ਸੱਦਾ ਹੈਗਾ ਵਾ, ਉਹਨੂੰ ਸਫਲ ਬਣਾਉਣ ਵਾਸਤੇ ਅੱਜ ਮੁਹਿੰਮ ਜਿਹੜੀ ਅਸੀਂ ਟੋਲ ਪਲਾਜ਼ਾ ਮਾਨਾਵਾਲਾ ਤੋਂ ਸ਼ੁਰੂ ਕਰ ਰਹੇ ਹਾਂ, ਇਹ ਬੱਸ ਸਟੈਂਡ ਅੰਮ੍ਰਿਤਸਰ ਤੱਕ ਜਾਊਗੀ। ਅੰਮ੍ਰਿਤਸਰ ਦੇ ਸਾਰੀਆਂ ਸੜਕਾਂ ਤੇ ਐਵੇਂ ਜਥੇਬੰਦੀ ਦੇ ਵਰਕਰ ਖੜੇ ਆ ਔਰ ਅਸੀਂ ਡੋਰ ਟੂ ਡੋਰ, ਅਸੀਂ ਹਰ ਸ਼ਟਰ ਤੱਕ, ਹਰ ਸ਼ਹਿਰੀ ਤੱਕ ਹਰ ਦੁਕਾਨਦਾਰ ਤੱਕ, ਹਰ ਮੰਡੀ ਤੱਕ, ਹਰ ਜਨ ਜਨ ਤੱਕ ਆਪਦੀ ਮੁਹਿੰਮ ਲੈ ਕੇ ਜਾਵਾਂਗੇ ਵੀ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ, ਹਮਲਾ ਛੋਟੀ ਦੁਕਾਨਦਾਰੀ ਤੇ ਹੈਗਾ। ਔਰ ਉਹ ਹਮਲੇ ਨੇ, ਆਨਲਾਈਨ ਵਪਾਰ ਨੇ, ਵੱਡੇ ਮੋਲਾਂ ਨੇ ਜਿਹੜਾ ਵਾ ਇਹ ਦੁਕਾਨਦਾਰੀ ਨੂੰ ਬਰਬਾਦ ਕਰਕੇ ਰੱਖ ਦੇਣਾ। ਹਮਲਾ ਮਜ਼ਦੂਰਾਂ ਤੇ ਆ, ਜਿਵੇਂ ਉਹ ਰੋਬੋਟ ਸਿਸਟਮ ਲੈ ਕੇ ਆ ਰਹੇ, ਜਿਵੇਂ ਮਸ਼ੀਨਰੀ ਲੈ ਕੇ ਆ ਰਹੇ ਆ, ਮਜ਼ਦੂਰਾਂ ਦਾ ਉਜਾੜਾ ਤੈਅ ਹੈਗਾ। ਛੋਟਾ ਲਘੂ ਉਦਯੋਗ ਪੰਜਾਬ ਦਾ ਉਜਾੜ ਕੇ ਰੱਖਤਾ ਵੱਡੇ ਕਾਰਪੋਰੇਟਾਂ ਨੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ ਪੱਚੀਵਾਂ ਖੂਨਦਾਨ ਕੈਂਪ ਉਨੱਤੀ ਦਸੰਬਰ ਦਿਨ ਐਤਵਾਰ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਮੈਡੀਸਿਟੀ ਬਟਾਲਾ ਰੋਡ ਵਿਖੇ ਲਗਾਇਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਪ੍ਰਧਾਨ ਕਿਸ਼ੋਰ ਰੈਣਾ, ਮੀਤ ਪ੍ਰਧਾਨ ਅਰਵਿੰਦਰ ਕੌਰ, ਜਨਰਲ ਸਕੱਤਰ ਐਡਵੋਕੇਟ ਰਾਹੁਲ ਪੁੰਜ, ਡਾਇਰੈਕਟਰ ਰਮਨ ਸ਼ਰਮਾ ਵੱਲੋਂ ਦਿੱਤੀ ਗਈ।
ब्लड की कमी के करके कई बार उनकी जान चली जाती है। इसलिए हमारी कोशिश रहती है कि हम हर महीने ब्लड डोनेशन कैंप का आयोजन करें। इसी कड़ी के तहत हमने श्री कृष्णा मेडिसिटी हॉस्पिटल में इतवार के दिन, उनतीस तारीख इतवार के दिन हमने ब्लड डोनेशन कैंप का आयोजन किया है। आप सबसे जो स्वस्थ हैं, जो ब्लड दे सकते हैं, हाथ जोड़ के विनती है कि आप उस दिन आइए, मानवता का कर्म अपना निभाइए, वहां पर आकर अपना ब्लड डोनेट करें।
ਮਾਂ ਚਿੰਨ ਮਸਤਿਕਾ ਮੰਡਲੀ ਵੱਲੋਂ ਮਾਂ ਚਿੰਤਪੁਰਨੀ ਹਿਮਾਚਲ ਪ੍ਰਦੇਸ਼ ਦੇ ਦਰਸ਼ਨਾਂ ਲਈ ਬਟਾਲਾ ਰੋਡ ਤੋਂ ਬੱਸ ਰਵਾਨਾ ਕੀਤੀ ਗਈ। ਮੁੱਖ ਸੇਵਾਦਾਰ ਜਾਨਵੀ ਨੇ ਦੱਸਿਆ ਕਿ ਲੋਕਾਂ ਨੂੰ ਧਾਰਮਿਕ ਭਾਵਨਾ ਨਾਲ ਜੋੜਨ ਲਈ ਹਰ ਮਹੀਨੇ ਇੱਕ ਬੱਸ ਧਾਰਮਿਕ ਦਰਸ਼ਨਾਂ ਲਈ ਭੇਜੀ ਜਾਂਦੀ ਹੈ। ਇਸ ਮੌਕੇ ਕਾਜਲ, ਪੂਨਮ, ਰਵੀ, ਸੋਨੂ, ਨੀਰਜ, ਕੁਲਵਿੰਦਰ ਅਤੇ ਹੋਰ ਸੰਗਤਾਂ ਮੌਜੂਦ ਸਨ।
ਆਪਣਾ ਚਿੰਤਪੁਰਨੀ ਮਾਂ ਦੇ ਦਰਬਾਰ ਤੇ ਜਾਈਦਾ ਜੀ, ਜ- ਹਰ ਮਹੀਨੇ ਜਾਈਦਾ ਵਾ। ਜਵਾਲਾ ਦੇਵੀ ਅਸੀਂ ਚੱਲੇ ਆ, ਚਿੰਤਪੁਰਨੀ ਚੱਲੇ ਤੇ ਬੰਗਲਾਮੁਖੀ ਚੱਲੇ ਆ ਜੀ। ਤੇ ਚਿੰਤ ਚਿੰਤਪੁਰਨੀ ਗਰੁੱਪ ਵੱਲੋਂ ਬੇਨਤੀ ਹੈ ਵੀ ਸਾਰੇ ਪਰਿਵਾਰ ਨੂੰ ਲੈ ਕੇ ਆਇਆ ਕਰੋ। ਹਰ ਮਹੀਨੇ ਜਾਈਦਾ ਜੀ। ਬੜੀ ਕਿਰਪਾ ਮਹਾਂਮਾਈ ਦੀ ਤੇ ਚੜ੍ਹਦੀ ਕਲਾ ਰਹਿੰਦੀ ਹਰ ਮਹੀਨੇ, ਤੇ ਮਹਾਂਮਾਈ ਬਹੁਤ ਕੁਝ ਦਿੰਦੀ ਹੈ ਜੀ। ਦੁੱਖ ਦੁੱਖਾਂ ਤਕਲੀਫਾਂ ਦਾ ਬਿਲਕੁਲ ਨਾਸ਼ ਹੋ ਜਾਂਦਾ ਤੇ ਸੁੱਖਾਂ ਦਾ ਵਾਸ ਹੁੰਦਾ ਜੀ।
ਤੀਹ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦੇ ਬੰਦ ਨੂੰ ਲੈ ਕੇ ਫਰੂਟ ਐਂਡ ਵੈਜੀਟੇਬਲ ਐਸੋਸੀਏਸ਼ਨ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਤੀਹ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੱਲਾ ਸਬਜ਼ੀ ਮੰਡੀ ਬੰਦ ਰਹੇਗੀ ਅਤੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਜਾਵੇਗੀ। ਇਸ ਮੌਕੇ ਪ੍ਰਧਾਨ ਪਰਮਜੀਤ ਸਿੰਘ ਬਤਰਾ, ਜਨਰਲ ਸਕੱਤਰ ਜਤਿੰਦਰ ਖੁਰਾਨਾ, ਜਸਪਾਲ ਸਿੰਘ ਕਾਲਾ, ਪਰਮਜੀਤ ਸਿੰਘ ਬਿੱਲਾ ਨੇ ਹਾਜ਼ਰੀ ਭਰੀ। ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਵੱਲੋਂ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਸਤਸੰਗ ਕੀਤਾ ਗਿਆ, ਜਿਸ ਦਾ ਲਾਈਵ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਗਿਆ।
मीरा रानी थी, परमात्मा को पाने के लिए कैसे बर्बाद हुई तो कैसे आजाद हुई।
ਰਜਿੰਦਰ ਨਗਰ ਗਲੀ ਨੰਬਰ ਪੰਜ ਬਟਾਲਾ ਰੋਡ ਵਿਖੇ ਮਾਂ ਭਗਵਤੀ ਦਾ ਜਾਗਰਣ ਕਰਵਾਇਆ ਗਿਆ। ਇਸ ਮੌਕੇ ਭਜਨ ਗਾਇਕ ਸ਼ੰਕਰ ਸ਼ਾਨ ਨੇ ਮਾਂ ਭਗਵਤੀ ਦਾ ਗੁਣਗਾਨ ਕੀਤਾ। ਇਸ ਮੌਕੇ ਵਿਪਿਨ ਕੁਮਾਰ ਬਿੱਲਾ, ਰਾਜੇਸ਼ ਮਹਿਤਾ, ਰਮਾ ਮਹਿਤਾ, ਸੋਨੂ, ਸਿਕੰਦਰ ਸਮੇਤ ਸੰਗਤਾਂ ਮੌਜੂਦ ਸਨ।
ਲਗਾਉਂਦੇ ਦੇਖਦੇ ਹੋ, ਉਹ ਟੀਵੀ ਕਲਾਕਾਰ, ਫੇਮਸ ਕਲਾਕਾਰ ਸਾਧ ਸੰਗਤ ਦੇ ਰੂਬਰੂ ਹੋਏਗਾ ਉਹ ਵੀ ਥੋੜੀ ਦੇਰ ਤੱਕ। ਲਓ ਜੀ, ਹੈਰੀ ਤੇ ਗੁੜੀਆ ਦੇ ਨਾਮ ਤੋਂ ਸਾਡੇ।
ਥਾਣਾ ਜੀਆਰਪੀ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ। ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਜੀਆਰਪੀ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਦਿੱਤੀ ਸ਼ਰਧਾਂਜਲੀ। ਥਾਣਾ ਮਹਿਤਾ ਪੁਲਿਸ ਵੱਲੋਂ ਇੱਕ ਕਿਲੋ ਛੇ ਸੌ ਪੰਜਾਹ ਗ੍ਰਾਮ ਅਫੀਮ ਸਮੇਤ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਕਾਂਗਰਸ ਦਿਹਾਤੀ ਦਫ਼ਤਰ ਵਿਖੇ ਸਮੁੱਚੀ ਲੀਡਰਸ਼ਿਪ ਦੀ ਹੋਈ ਮੀਟਿੰਗ।